ਚਾਰ ਨੂੰ ਪੜਨਾ ਚਾਰ ਚੋਟੇ ਦੇ ਜਿਹੜੇ ਪੜਨੇ ਵੇਦੇ ਕਮਿਸ਼ਨਰੀ ਵੇਦੇ ਔਰ ਜੋ ਪ੍ਰਕਰਮਾ ਲੈਣੇ ਦਾ ਚੱਕਰ ਉੱਪਰ ਲਾ ਕੋ ਸਭੀ ਸੰਗਤ ਸੇ ਪੜੀ ਫੁੱਲੇ ਇਹ 10 ਪ੍ਰਵਾਸੀਆਂ ਨੂੰ ਹੋਲੀਕਾ ਦਹਨ ਦੇ ਪਰਵ ਤੇ ਸਨਾਤਨ ਦੇਤਰਾ ਮੰਚੋਂੋਂ ਹਾਰਦਿਕ ਵਧਾਈ ਹੈ ਤੇ ਇਹ ਜਿਹੜਾ ਸਾਡਾ ਕਾਰਜਕ੍ਰਮ ਹੈ ਪਿਛਲੀ ਵਾਰੀ ਇਹ ਛੋਟਾ ਜਿਹਾ ਸ਼ੁਰੂ ਕੀਤਾ ਸੀ ਪ੍ਰੋਗਰਾਮ ਇਸ ਵਾਰੀ ਕਾਰਜਕ੍ਰਮ ਬਾਰੇ ਵੱਡੇ ਵਿਰਧ ਸਤਰ ਤੇ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਸ ਸਾਡੇ ਜਾਣਦੇ ਨੇ ਇਹ ਸਨਾਤਨ ਪਰਵ ਹੈਗਾ ਇਹਨੂੰ ਅਸੀਂ ਪੂਰੇ ਵਿਧੀ ਵਿਵਧਾਨ ਤੇ ਨਾਲ ਸਨਾਤੀ ਢੰਗ ਨਾਲ ਮਨਾਵਾਂਗੇ ਤੇ ਸਾਡੀ ਕੋਸ਼ਿਸ਼ ਹੈ ਕਿ ਅਗਲੇ ਸਾਲ ਤੋਂ ਹਰ ਸ਼ਹਿਰ ਦੇ ਚੌਂਕ ਤੇ ਵੱਖ-ਵੱਖ ਸੰਸਥਾਵਾਂ ਇਸ ਤਰ੍ਹਾਂ ਹੀ ਹੋਲੀਕਾ ਦਹਨ ਦਾ ਪਰਵ ਮਨਾਣ ਤੇ ਹਿੰਦੂ ਜਾਗਰਤੀ ਦਾ ਵੱਧ ਤੋਂ ਵੱਧ ਝੰਡਾ ਫੁਲੰਦ ਹੋਏ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਇਹ ਤਿਉਹਾਰ ਵਾਲੀ ਸਨਾਤਨ ਧਰਮ ਬਾਰੇ ਸਨਾਤਨ ਧਰਮ ਸਾਰੇ ਧਰਮਾਂ ਨੂੰ ਲੈ ਕੇ ਚੱਲਦਾ ਹੈ ਸਨਾਤਨ ਧਰਮ ਤੇ ਕਿਸੇ ਧਰਮ ਦਾ ਵਿਰੋਧ ਨਹੀਂ ਹੈਗਾ ਸਾਰ ਸਨਾਤਨ ਧਰਮ ਚੋਂ ਹੀ ਸਾਰੇ ਧਰਮ ਨਿਕਲੇ ਨੇ ਇਹੀ ਮੂਲ ਹੈ ਸਾਰੇ ਧਰਮਾਂ ਦਾ ਹੋਲੀ ਦਾ ਦਹਨ ਦਾ ਕੀ ਮੂਲ ਹੋਵੇ ਕੁੱਲ ਦਾ ਦਹਨ ਦਾ ਇਹੀ ਹੈ ਕਿ ਹੋਲੀ ਕਾ ਨੂੰ ਵਰਦਾਨ ਸੀ ਕਿ ਅਗਰੇ ਨਹੀਂ ਚੱਲੇਗੀ ਪਰ ਇਹਨੇ ਬੁਰਾਈ ਦਾ ਸਾਥ ਦਿੱਤਾ ਹੋਲੀ ਕਾਂ ਨੇ ਤੇ ਰੱਬ ਨੇ ਵੀ ਉਹਦਾ ਸਾਥ ਛੱਡਤਾ ਤੇ ਪ੍ਰਿਲਾਦ ਨੂੰ ਬਚਾ ਲਿਆ ਤੇ ਹੋਲੀ ਨੂੰ ਜਲਾ ਦਿੱਤਾ ਇਹਦਾ ਮਤਲਬ ਇਹ ਹੀ ਹੈ ਕਿ ਜਿਹੜਾ ਕਿਸਦਾ ਬੁਰਾ ਚਾਏਗਾ ਰੱਬ ਉਹਦੇ ਨਾਲ ਨਹੀਂ ਚਲੇਗਾ ਸਭ ਤੋਂ ਪਹਿਲੇ ਤਾਂ ਸੰਸਨਾਤਨ ਚੇਤਨਾ ਮੰਚ ਵੱਲੋਂ ਮੈਂ ਵਿਨੇ ਮਹਾਜਨ ਸਾਰੇ ਹੀ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਜੋ ਉਹਨਾਂ ਨੇ ਵੱਧ ਚੜ ਕੇ ਅੱਜ ਦੇ ਪ੍ਰੋਗਰਾਮ 'ਚ ਹਿੱਸਾ ਲਿਆ ਔਰ ਸਾਡੇ ਪ੍ਰੋਗਰਾਮ ਨੂੰ ਕਾਮਯਾਬ ਕੀਤਾ ਨਾਮ ਜਪਿਓ ਹਰ ਕੈਸੇ ਕੈਸੇ ਦਰੂਪ ਪ੍ਰਲਾਦ ਜਪਿਓ ਹਰ ਜੈਸੇ ਅਸੀਂ ਬਚਪਨ ਤੋਂ ਹੀ ਸੁਣਦੇ ਆਏ ਹਾਂ ਪ੍ਰਲਾਦ ਉਹ ਭਗਤ ਹੋਏ ਹੈ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਭਗਤ ਦਾ ਦਰਜਾ ਹਾਸਿਲ ਹੈ ਕਿਉਂਕਿ ਪ੍ਰਲਾਦ ਉਹ ਸੀ ਜਿਨ੍ਹਾਂ ਨੇ ਜਮਦਿਆਂ ਹੀ ਭਗਤੀ ਦੇ ਲਾਈਨ 'ਚ ਪੈਰ ਰੱਖਿਆ ਔਰ ਇੰਨੇ ਕਸ਼ਪ ਰਾਖਸ਼ਸ ਦੇ ਵਰਕਰ ਪੈਦਾ ਹੋ ਗਏ ਵਿਸ਼ਨੂੰ ਦੀ ਭਗਤੀ ਕਰਦੇ ਸੀ ਔਰ ਹਰਿਨੇ ਕਸ਼ਪ ਨੂੰ ਬਹੁਤ ਹੀ ਇਸ ਗੱਲ ਦਾ ਗੁੱਸਾ ਸੀਗਾ ਸਾਰੀ ਪ੍ਰਜਾ ਨੂੰ ਖਿਲਾਫ ਕਰਤਾ ਮੇਰੇ ਉਹਨੂੰ ਮਾਰਨ ਦੇ ਲਈ ਪ੍ਰਲਾਦ ਨੂੰ ਖਤਮ ਕਰਨ ਦੇ ਲਈ ਉਹਨਾਂ ਨੂੰ ਕਦੀ ਪਹਾੜੀ ਤੋਂ ਸੁੱਟਿਆ ਗਿਆ ਕਦੀ ਹਾਥੀ ਦੇ ਪੈਰ ਥੱਲੇ ਦੱਬਿਆ ਗਿਆ ਬੜੇ ਹੀ ਪ੍ਰਯਤਨ ਕੀਤੇ ਗਏ ਐਂਡ ਹੌਲੀਕਾ ਜਿਹੜੀ ਕਿ ਹਰਿਨੇ ਕਸ਼ਪ ਦੀ ਭੈਣ ਸੀਗੀ ਜਿਹਨੂੰ ਵਰਦਾਨ ਸੀਗਾ ਵੀ ਅਗਨੀ ਉਹਨੂੰ ਕੁਝ ਨਹੀਂ ਕਰ ਸਕਦੀ ਉਹਨੇ ਕਿਹਾ ਵੀ ਮੈਂ ਇਹਨੂੰ ਗੋਦੀ 'ਚ ਲੈ ਕੇ ਬੈਠਾਂਗੀ ਤੇ ਇਹ ਖਤਮ ਹੋ ਜਾਏਗਾ ਤੇ ਮੈਂ ਬਚ ਜਾਵਾਂਗੀ ਲੇਕਿਨ ਐਸਾ ਪ੍ਰਭੂ ਦਾ ਚਮਤਕਾਰ ਹੋਇਆ ਵੀ ਹੋਲਿਕਾ ਜਿਹੜੀ ਸੀ ਉਹ ਇਹਦੇ ਵਿੱਚ ਜਲ ਕੇ ਖਤਮ ਹੋ ਗਈ ਤੇ ਪ੍ਰਲਾਦ ਜੀ ਬਚ ਕੇ ਆ ਗਏ ਹੋਲਿਕਾ ਦੇ ਵਿੱਚ 8 ਦਿਨ ਬੜੇ ਹੀ ਆਪਾਂ ਸ਼ੋਕ ਦੇ ਮਨਾਉਂਦੇ ਆ ਉਹ ਇਸ ਕਾਰਨ ਮਨਾਉਂਦੇ ਆ ਵੀ ਪ੍ਰਲਾਦ ਨੂੰ ਜਿਹੜੀਆਂ ਯਾਤਨਾਵਾਂ ਦਿੱਤੀਆਂ ਗਈਆਂ ਜਿਹੜੇ ਕਸ਼ਟ ਦਿੱਤੇ ਗਏ ਉਹਦੇ ਕਰਕੇ ਅੱਜ ਤੱਕ ਹਿੰਦੂਤਵ ਦੇ ਵਿੱਚ ਹੋਲਿਕਾ ਦੇ 8 ਦਿਨ ਅਸ਼ਟ ਦਾਇਕ ਮੰਨੇ ਜਾਂਦੇ ਆ ਲੇਕਿਨ ਅਠਵਾਂ ਦਿਨ ਜਦੋਂ ਹੋਲੀਕਾ ਦਹਨ ਹੁੰਦਾ ਔਰ ਪ੍ਰਿਲਾਦ ਜੀ ਜੀਵਤ ਨਿਕਲਦੇ ਆ ਉਹ ਖੁਸ਼ੀ ਦੇ ਮਾਹੌਲ ਚ ਬਦਲ ਜਾਂਦਾ ਜਿੰਨੀ ਵੀ ਨਕਾਰਾਤਮਕ ਊਰਜਾ ਹੈ ਉਹ ਖਤਮ ਹੋ ਜਾਂਦੀ ਹੈ ਔਰ ਸਾਰੀ ਸ੍ਰਿਸ਼ਟੀਵਲ ਸਕਾਰਾਤਮਕ ਊਰਜਾ ਦਾ ਉਦੇਸ਼ ਜਿਹੜਾ ਉਹ ਉਦਾਪਨ ਹੋ ਜਾਂਦਾ ਹੋਲੀਕਾ ਦਹਨ ਦਾ ਸਾਇੰਟਿਫਿਕ ਮਹੱਤਵ ਕੀ ਹੈ ਸਾਇੰਟਿਫਿਕ ਮਹੱਤਵ ਇਹ ਆ ਕਿ ਸਰਦੀਆਂ ਤੋਂ ਗਰਮੀਆਂ ਦੇ ਵਿੱਚ ਪਰਵੇਸ਼ ਹੋਣ ਦੇ ਵਿੱਚ ਸਰਦੀਆਂ ਚ ਲੋਕੀ ਇਸਨਾਨ ਪ੍ਰਤੀਕਿਰਿਆ ਜਿਹੜੀ ਹੈ ਉਹ ਬਹੁਤ ਘਟ ਜਾਂਦੀ ਹੈ ਜਿੱਦੇ ਨਾਲ ਕੁਝ ਕੀਟਾ ਨੂੰ ਉਹ ਸਰੀਰ ਦੇ ਨਾਲ ਜੁੜੇ ਰਹਿ ਜਾਂਦੇ ਆ لیکن اج تو ਇਸ਼ਨਾਨ ਸ਼ੁਰੂ ਹੋ ਜਾਂਦੇ ਨੇ ਔਰ ਹਵਾ ਦੇ ਵਿੱਚ ਵਾਤਾਵਰਨ ਦੇ ਵਿੱਚ ਵੀ ਇਹਨਾਂ ਦੀ ਪਰਿਕਰਮਾ ਜਦੋਂ ਲੈਂਦੇ ਆ ਜਿੰਨੇ ਸਰੀਰ ਦੇ ਕਿਟਾਣੂ ਲੱਗੇ ਹੁੰਦੇ ਆ ਉਹ ਵੀ ਖਤਮ ਹੋ ਜਾਂਦੇ ਆ ਇਹਦੇ ਪਿੱਛੇ ਸਾਇੰਟਿਫਿਕ ਰੀਜ਼ਨ ਇਹ ਆ